ਸਰ ਗਾਂਧੀ ਕੈਂਪ ਜਾਇਦ ਇੱਕ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਮੌਕੇ ਤੇ ਪਹੁੰਚੇ ਸੀ ਕੀ ਹੁਣ ਤੱਕ ਜਾਂਚ ਸਮਾਣੀ ਇਸ ਸਬੰਧੀ ਨਾਲ ਇੱਕ ਇਨਟੀਮੇਸ਼ਨ ਆਉਣ ਮੋਬਾਈਲ ਮਿਲੀ ਕਿ ਗਾਂਧੀ ਕੈਂਪ ਪਰ ਸਿੰਨੀ ਚੌਂਕ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇਨਟੀਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਆਂ ਤੇ ਪੁਸ਼ਕਿਸ਼ ਦੇ ਦੌਰਾਨ ਜਾਂ ਉੱਥੋਂ ਦੇ ਤਰਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਵੱਲੋਂ ਇਹ ਫਿਆਰ ਕੀਤੇ ਗਏ ਆ ਤਨਿਕਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵੀ ਚ ਖੋਲ ਦੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫੈਲ ਨਹੀਂ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਤੋਂ ਮਿਲੇ ਆ ਤੇ ਜਿਹੜੇ ਜੇ ਚਮਾਰੀ ਗੱਲ ਸਾਹਮਣੇ ਆਏ ਕਿ ਹੁਣ ਤਫਤੀਸ਼ ਜਾਂ ਕੋ ਟੈਕਨੀਕਲੀ ਤਫਤੀਸ਼ ਦੇ ਉੱਤੇ ਤੇ ਇਹ ਵੀ ਕਰੀਅਰ ਕਰਾਂਗੇ ਦੂਸਰੀ ਆ ਵੀ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੋਲੋਜੀ ਟਾਈਮ ਥੋੜਾ ਜਿ ਸਾਡੀ ਤਰਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹਮਲ ਚੱਲਣੀ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੀ ਕੋਈ ਇਨਸੀਡੈਂਟ ਜਿਹੜਾ ਪਰ ਸਣੀ ਚੌਂਕ 'ਚ ਗਾਂਧੀ ਕੈਂਪ ਦਾ